ਮੈਨੂੰ ਸਿਮਰਨ ਕਰਦਿਆਂ ਏਦਾਂ ਲੱਗਾ ਜਿਵੇਂ ਮੇਰੇ ਸਰੀਰ ਦੇ ਵਿੱਚੋਂ ਸੂਖਮ ਨਿਕਲ ਕੇ ਉੱਪਰ ਨੂੰ ਉੱਠਿਆ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੀ। ਸੰਗਤ ਜੀ, ਇਹ ਸਵਾਲ ਆਪਾਂ ਨੂੰ ਕਰਦੇ ਨੇ ਜੱਸਾ ਜੀ। ਉਹ ਲਿਖਦੇ ਨੇ ਕਿ ਵੀਰ ਜੀ, ਪਾਠ ਕਰਦਿਆਂ, ਸਿਮਰਨ ਕਰਦਿਆਂ ਜੋ ਮੈਨੂੰ ਇੰਜ ਮਹਿਸੂਸ ਹੋਇਆ ਕਿ ਜਿਵੇਂ ਮੇਰੇ ਸਰੀਰ ਦੇ ਵਿੱਚੋਂ ਸੂਖਮ ਨਿਕਲ ਕੇ ਉੱਪਰ ਨੂੰ ਉੱਠਿਆ। ਕਹਿੰਦੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਜਦੋਂ ਅਜਿਹਾ ਅਨੁਭਵ ਹੋਇਆ। ਪਰ ਉਹ ਹੁਣ ਕਹਿੰਦੇ ਆ ਕਿ ਮੈਨੂੰ ਇਹ ਦੁਬਾਰਾ ਨਹੀਂ ਹੋਇਆ, ਦੱਸੋ ਕਿਉਂ? ਵਾਹਿਗੁਰੂ ਜੀ, ਦੇਖੋ, ਸਿਮਰਨ ਮਾਰਗ ਦੇ ਵਿੱਚ ਸਾਨੂੰ ਬਹੁਤ ਅਨੁਭਵ ਹੁੰਦੇ ਆ। ਹੁਣ ਅਸੀਂ ਕੋਸ਼ਿਸ਼ ਕਰਦੇ ਆ ਕਿ ਸਾਨੂੰ ਜਿਹੜਾ ਵੀ ਅਨੁਭਵ ਹੋ ਗਿਆ ਉਹ ਦੁਬਾਰਾ ਫੇਰ ਹੋਵੇ। ਜੇ ਸੂਖਮ ਬਾਹਰ ਨਿਕਲਿਆ ਆ ਤਾਂ ਦੁਬਾਰਾ ਫੇਰ ਨਿਕਲੇ। ਜੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਫਰੈਗਨੈਂਸ ਆਈ ਆ, ਖੁਸ਼ਬੂ ਆਈ ਆ ਤਾਂ ਦੁਬਾਰਾ ਆਵੇ। ਜੇ ਸਾਨੂੰ ਅੰਮ੍ਰਿਤ ਰਸ ਆਇਆ ਆ ਤਾਂ ਦੁਬਾਰਾ ਆਵੇ। ਜੇ ਪ੍ਰਕਾਸ਼ ਦਿਖਾਈ ਦਿੱਤਾ ਤਾਂ ਦੁਬਾਰਾ ਦਿਖਾਈ ਦੇਵੇ। ਜੇ ਸਾਡਾ ਸਰੀਰ ਉੱਪਰ ਉੱਠਿਆ ਤਾਂ ਦੁਬਾਰਾ ਫੇਰ ਉੱਪਰ ਉੱਠੇ। ਜੇ ਸਾਨੂੰ ਕਿਸੇ ਵੀ ਮਹਾਪੁਰਸ਼ ਦੇ ਦਰਸ਼ਨ ਹੋਏ ਤਾਂ ਦੁਬਾਰਾ ਫੇਰ ਹੋਣ। ਇਹ ਕੀ ਹੋ ਗਿਆ? ਇਹ ਸਾਡੇ ਮਨ ਦੇ ਵਿੱਚ ਇੱਕ ਵਿਚਾਰ ਪੈਦਾ ਹੋ ਗਿਆ। ਤੇ ਮਹਾਰਾਜ ਕਹਿੰਦੇ ਆ ਕਿ ਵਿਚਾਰ ਮਾਰੇ ਤਰੇ ਤਾਰੇ ਉਲਟ ਜੋੜ ਨਾ ਆਵੇ। ਤੁਸੀਂ ਧਿਆਨ ਦੇ ਵਿੱਚ ਜੋ ਜਾਣਾ ਆ, ਵਿਚਾਰ ਰਹਿਤ ਹੋ ਕੇ ਜਾਣਾ। ਹੁਣ ਸਾਰੀ ਗੱਲ ਤਾਂ ਇੱਥੇ ਅਟਕੀ ਹੋਈ ਆ, ਆਪਣੇ ਤਾਂ ਹਜੇ ਵਿਚਾਰ ਵੀ ਨਹੀਂ ਰੁਕਦੇ। ਸਿਮਰਨ ਕਰਦੇ ਕਰਦੇ ਸਾਨੂੰ ਵਿਚਾਰ ਆ ਜਾਂਦੇ, ਵਾਹਿਗੁਰੂ ਵਾਹਿਗੁਰੂ, ਰਸਨਾ ਤੋਂ ਜਾਪ ਚੱਲ ਰਿਹਾ, ਵਾਹਿਗੁਰੂ। ਜੋ ਸਾਡਾ ਮਨ ਆ ਉਹ ਸੁਣਦਾ ਨਹੀਂ ਪਿਆ, ਵਾਹਿਗੁਰੂ ਵਾਹ, ਅਸੀਂ ਲੱਗੇ ਆ ਬਸ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ। ਮਨ ਦੇ ਵਿੱਚ ਫੁਰਨਾ ਆ ਜਾਂਦਾ, ਉਹ ਤੂੰ ਤਾਂ ਫਲਾਨਾ ਕੰਮ ਕਰਨਾ ਸੀ, ਉਧਰੋਂ ਵਾਹਿਗੁਰੂ, ਮਨ ਨਿਕਲੇਗਾ ਜੀ ਉਹ ਫੁਰਨਾ ਲੈ ਕੇ ਕਿ ਤੇਰਾ ਤਾਂ ਉਹ ਕੰਮ ਸੀ, ਤੈਨੂੰ ਤਾਂ ਫਲਾਨੇ ਨੇ ਇੱਦਾਂ ਕਿਹਾ ਸੀ, ਤੂੰ ਤਾਂ ਉਹ ਕਰਨਾ ਸੀ, ਤੂੰ ਤਾਂ ਹੋਰ ਪਾਸੇ ਬਹਿ ਗਿਆ। ਸੋ ਸਾਨੂੰ ਕੋਈ ਵੀ ਇਸ ਤਰ੍ਹਾਂ ਅਨੁਭਵ ਨਹੀਂ ਹੁੰਦਾ। ਆਪਾਂ ਸਾਰੀ ਮਿਹਨਤ ਜੋ ਕਰਨੀ ਆ ਨਾ, ਵਿਚਾਰਾਂ ਨੂੰ ਮਾਰਨਾ। ਕਿਵੇਂ ਮਾਰਦੇ? ਬਹੁਤ ਜੀਵਾਂ ਨੂੰ ਇਹ ਵੀ ਨਹੀਂ ਪਤਾ ਕਿ ਵਾਹਿਗੁਰੂ ਗੁਰੂ ਮੰਤਰ ਜਪਣ ਦੇ ਨਾਲ ਸਾਡੇ ਵਿਚਾਰ ਮਰਦੇ ਆ, ਸਾਡਾ ਮਨ ਸਟਰੋਂਗ ਹੁੰਦਾ। ਸਟਰੋਂਗ ਕਿਉਂ ਹੁੰਦਾ ਦੱਸੋ? ਜਦੋਂ ਮਨ ਵਿਚਾਰਾਂ ਤੋਂ ਪਰੇ ਹੋ ਗਿਆ, ਮਨ ਕਮਜ਼ੋਰ ਕਿੱਥੇ ਆ? ਵਿਚਾਰਾਂ ਦੇ ਵਿੱਚ, ਮਾਇਆ ਦੇ ਵਿੱਚ। ਇਹਨੂੰ ਆਪਾਂ ਵੱਖ ਕਰਨਾ, ਵਾਹਿਗੁਰੂ ਵਾਹ, ਇਹ ਧੁੰਨ ਨੂੰ ਫੜ ਕੇ ਜਾਂਦਾ, ਵਾਹਿਗੁਰੂ। ਜੇ ਸਾਡਾ ਧੁੰਨ ਦੇ ਵਿੱਚ ਧਿਆਨ ਨਹੀਂ ਤਾਂ ਇਹ ਮਾਇਆ ਦੇ ਵਿੱਚ ਚਿਪਕਿਆ ਰਹਿੰਦਾ। ਅਸੀਂ ਧੁੰਨ ਦੇ ਵਿੱਚ ਧਿਆਨ ਜ਼ਰੂਰ ਰੱਖਣਾ, ਵਿਚਾਰ ਰਹਿਤ ਹੋ ਕੇ ਧਿਆਨ ਦੇ ਵਿੱਚ ਬੈਠਣਾ। ਸੰਗਤ ਜੀ, ਸੱਚ ਮੰਨਿਓ, ਬਹੁਤ ਭੈਣਾਂ ਭਰਾਵਾਂ ਤੋਂ ਇਹ ਅਨੁਭਵ ਸੁਣੇ ਆ ਕਿ ਜਦੋਂ ਅਸੀਂ ਧਿਆਨ ਦੇ ਵਿੱਚ ਵਿਚਾਰ ਰਹਿਤ ਹੋ ਕੇ ਬਹਿੰਦੇ ਆ, ਫੇਰ ਅਨੁਭਵ ਹੁੰਦੇ ਆ।
ਹੁਣ ਜੇ ਸਾਡੇ ਮਨ ਦੇ ਵਿੱਚ ਇਹ ਵਿਚਾਰ ਪੈਦਾ ਹੋ ਗਿਆ ਕਿ ਸਾਡਾ ਸੂਖਮ ਬਾਹਰ ਨਿਕਲਿਆ, ਸਾਡੇ ਦੂਸਰੇ ਦਿਨ ਵੀ ਸਾਡੇ ਅੰਦਰ ਇੱਛਾ ਹੋਣੀ ਹੈ ਕਿ ਅੱਜ ਫੇਰ ਨਿਕਲੇ। ਵਾਹਿਗੁਰੂ, ਆਪਾਂ ਇੱਧਰ ਧਿਆਨ ਨਹੀਂ ਦੇਣਾ। ਧਿਆਨ ਕਿੱਥੇ ਆਪਾਂ ਦੇਣਾ ਆ? ਵਿਚਾਰ ਰਹਿਤ ਹੋ ਕੇ ਅਨਹਦ ਸ਼ਬਦਾਂ ਨੂੰ ਸੁਣਨਾ। ਹੁਣ ਉਹ ਸ਼ਬਦ ਸਾਡੇ ਕੋਲੋਂ ਜੋ ਮਰਜ਼ੀ ਕਰਵਾ ਸਕਦੇ ਆ। ਆਪਾਂ ਤਾਂ ਸੱਤ ਵਚਨ ਮੋਹਰੇ ਕਰਨਾ ਕਿ ਵਾਹਿਗੁਰੂ ਜੀ, ਅਸੀਂ ਆਪਣਾ ਤਨ ਮਨ ਧਨ ਤੁਹਾਨੂੰ ਸਿਮਰਨ ਕਰਨ ਸਮੇਂ, ਧਿਆਨ ਕਰਨ ਸਮੇਂ ਦੇਣ ਲੱਗੇ ਹਾਂ, ਤੁਸੀਂ ਹੀ ਕਿਰਪਾ ਕਰਨੀ ਆ। ਤੁਸੀਂ ਵਡਭਾਗੀ ਹੋ ਜੇ ਤੁਹਾਨੂੰ ਅਜਿਹਾ ਕੋਈ ਅਨੁਭਵ ਹੋਇਆ। ਪਰ ਆਪਾਂ ਇੱਕ ਇੱਛਾ ਰੱਖਣੀ ਆ ਕਿ ਸਾਨੂੰ ਤਾਂ ਸ਼ਬਦ ਸੁਣਾਈ ਦੇਣ, ਨਾਮ ਸੁਣਾਈ ਦੇਵੇ। ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਹੀ ਸਾਨੂੰ ਦਿਖਾਈ ਦਿਓ, ਤੁਸੀਂ ਸਾਨੂੰ ਯਾਦ ਆਵੋ। ਹੋਰ ਕੋਈ ਆਪਾਂ ਇੱਛਾ ਨਹੀਂ ਰੱਖਣੀ, ਕੋਈ ਲੋੜ ਹੀ ਨਹੀਂ ਇੱਛਾ ਰੱਖਣ ਦੀ, ਕਿਉਂਕਿ ਨਾਮ ਦੀ ਪ੍ਰਾਪਤੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਆ ਜਾਣੀਆਂ ਆ। ਬਹੁਤੇ ਜੀਵ ਰਿੱਧੀਆਂ ਸਿੱਧੀਆਂ ਮਗਰ ਕੋਈ ਦੁਨਿਆਵੀ ਕੰਮ ਕਰਾਉਣ ਲਈ ਬਹੁਤ ਕੁਝ ਕਰਦੇ ਆ। ਪਾਠ ਦੱਸੋ, ਕਿਸੇ ਦੇ ਸੰਤਾਨ ਹੈ ਨਹੀਂ, ਪਾਠ ਦੱਸੋ, ਦੁੱਖ ਲੱਗ ਗਿਆ ਸਾਨੂੰ, ਪਾਠ ਦੱਸੋ। ਇੱਕ ਦਿਨ ਕਸ਼ਮੀਰ ਤੋਂ ਕੋਈ ਕਾਲ ਆਈ, ਉਹ ਵੀਰ ਬੜਾ ਪਰੇਸ਼ਾਨ ਬਈ ਵਿਆਹ ਹੋਣਾ ਸੀ, ਉਹ ਵੀ ਪਹਿਲਾਂ ਟੁੱਟ ਗਿਆ, ਕਾਰੋਬਾਰ ਵੀ ਨਹੀਂ ਰਿਹਾ, ਸਰੀਰ ਪੱਖੋਂ ਵੀ ਬਹੁਤ ਦੁਖੀ ਆ। ਅਖੇ ਵੀਰ ਜੀ ਪਾਠ ਦੱਸੋ। ਵਾਹਿਗੁਰੂ ਜੀ, ਨਾਮ ਦੀ ਪ੍ਰਾਪਤੀ ਦੇ ਵਿੱਚ ਸਾਰਾ ਕੁਝ ਆ ਜਾਂਦਾ। ਹੁਣ ਸਾਡੀਆਂ ਮਨ ਦੇ ਵਿੱਚ ਇੱਛਾ ਹੁੰਦੀ ਆ ਕਿ ਆਹ ਠੀਕ ਹੋ ਜਾਏ, ਉਹ ਠੀਕ ਹੋ ਜਾਏ। ਇਹ ਕਿਹਦੀ ਸ਼ਰਾਰਤ ਆ? ਕਾਲ ਦੀ। ਸੋ ਕਾਲ ਨੂੰ ਪਹਿਲਾਂ ਪਾਸੇ ਕਰਨਾ। ਵਾਹਿਗੁਰੂ, ਆ ਕਾਲ ਦੇ ਪੰਜ ਨੁਮਾਇੰਦੇ, ਕਾਲ ਦੇ ਪੰਜ ਨੁਮਾਇੰਦੇ ਤੇ ਮਨ ਇਕੱਲਾ। ਇਹ ਮਨ ਫੇਰ ਵਿਚਾਰਿਤ ਹੁੰਦਾ। ਜੇ ਇਹ ਤੋਂ ਜੁਦਾ ਕਰਾਂਗੇ, ਜੁਦਾ ਹੋ ਜਾਂਦਾ ਆ। ਵਾਹਿਗੁਰੂ ਗੁਰਮੰਤਰ ਦੇ ਵਿੱਚ ਇੰਨੀ ਮਿਹਨਤ, ਵਾਹਿਗੁਰੂ ਗੁਰਮੰਤਰ ਦੇ ਵਿੱਚ ਇੰਨੀ ਤਾਕਤ ਆ। ਸੋ ਵਾਹਿਗੁਰੂ ਜੀ, ਤੁਸੀਂ ਆਪਣੇ ਮਨ ਦੇ ਵਿੱਚ ਇਹ ਨਾ ਰੱਖੋ ਕਿ ਦੁਬਾਰਾ ਕੋਈ ਅਨੁਭਵ ਨਹੀਂ ਹੋਇਆ। ਬਸ ਅਨਹਦ ਸ਼ਬਦਾਂ ਨੂੰ ਸੁਣੋ। ਜੇ ਤੁਸੀਂ ਧਿਆਨ ਦੇ ਵਿੱਚ ਬੈਠਣ ਦੇ ਕਾਬਿਲ ਹੋ ਗਏ, ਮਤਲਬ ਸਾਡੇ ਵਿਚਾਰ ਜੇ ਮਰ ਗਏ ਆ, ਤਾਂ ਤੁਸੀਂ ਵਿਚਾਰਿਤ ਹੋ ਕੇ ਬੈਠੇ ਰਹੋ। ਠੀਕ ਹੈ ਜੀ? ਬਸ ਇਸੇ ਤਰ੍ਹਾਂ ਆਪਾਂ ਬੈਠੇ ਰਹਿਣਾ ਆ। ਇਹ ਸਾਡੀ ਸੇਵਾ ਆ। ਅਨਹਦ ਸ਼ਬਦਾਂ ਨੂੰ ਸੁਣਦੇ ਸੁਣਦੇ ਆਪਾਂ ਨੀਂਦ ਦੇ ਵਿੱਚ ਜਾ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।